ਪਾਰਟੀ ਜਿੰਦਾਬਾਦ! ਜਿੱਤੂਗਾ ਵੀ ਜਿੱਤੂਗਾ, ਪੰਜੇ ਵਾਲਾ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ, ਪੰਜੇ ਵਾਲਾ ਜਿੱਤੂਗਾ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਹਾਂਜੀ ਸਰ, ਚੋਣ ਪ੍ਰਚਾਰ ਕਰਨ ਲਈ ਤੁਸੀਂ ਵਾਰਡ ਦੇ ਵਿੱਚ ਪਹੁੰਚੇ ਜੇ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਵਾਰਡ ਵਾਸੀਆਂ ਵੱਲੋਂ ਮਿਲ ਰਿਹਾ ਜੀ?
ਵਾਹਿਗੁਰੂ ਦਾ ਬੜਾ ਸ਼ੁਕਰ ਹੈ ਜੀ ਕਿ ਸਾਨੂੰ ਜਿਹੜੀ ਵੀ ਵਾਰਡ 'ਚ ਜਾਂਦੇ, ਜਿਹੜੇ ਵੀ ਘਰ ਬੂਹਾ ਖੜਕਾਉਂਦੇ ਹਾਂ ਅਸੀਂ, ਬੜਾ ਸੋਹਣਾ ਪਿਆਰ ਭਰਾ ਪੂਰਾ ਹੁੰਗਾਰਾ ਮਿਲਦਾ ਹੈ ਜੀ। ਲੋਕੀ ਸਾਰੇ ਸਾਥ ਦੇਣਾ ਚਾਹੁੰਦੇ ਆ, ਐਤਕੀ ਸਾਥ ਦੇਣਗੇ, ਸਾਨੂੰ ਉਮੀਦ ਆ 100%।
ਸਰ, ਸੱਤਾਧਾਰੀ ਸਰਕਾਰ ਹੈ, ਕੁਝ ਵਿਕਾਸ ਦੇ ਕੰਮ ਵੀ ਹੋਣਗੇ ਜਿਹੜੇ ਨਹੀਂ ਹੋਏ। ਕਿਸ ਤਰ੍ਹਾਂ ਦਾ ਲੋਕ ਕੀ ਕਹਿ ਰਹੇ ਨੇ ਤੁਹਾਨੂੰ, ਕਿਹੜੇ ਵਿਕਾਸ ਦੇ ਕੰਮ ਉਹਨਾਂ ਦੇ ਰੁਕੇ ਹੋਏ ਨੇ?
ਕੰਮ ਤਾਂ ਉਹ ਦੱਸੀਏ ਨਾ ਜੀ ਜਿਹੜੇ ਰੁਕੇ ਹੋਏ ਆ। ਕੰਮ ਤਾਂ ਕੋਈ ਹੋਇਆ ਹੀ ਨਹੀਂ ਜੀ, ਕੀਤਾ ਹੀ ਨਹੀਂ ਇਹਨਾਂ ਨੇ। ਕੋਈ ਕੀਤੇ ਹੋਣ ਤੇ ਅਸੀਂ ਉਹਦੇ 'ਚ ਕੋਈ ਨੁਕਤਾ, ਕੋਈ ਨੁਕਸ ਕੱਢੀਏ ਵੀ ਇਹਨਾਂ ਨੇ ਇਹ ਨਹੀਂ ਕੀਤਾ। ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਤੁਸੀਂ ਆਪ ਦੱਸ ਦਿਓ ਵੀ ਕਿਹੜੀ ਸੀਵਰੇਜ ਦਾ ਕੀ ਹਾਲ ਆ। ਕਿਸੇ ਗਲੀ 'ਚ ਚਲੇ ਜਾਓ, ਹਨੇਰਾ ਹੀ ਹਨੇਰਾ। ਲੇਡੀਜ਼ ਰਾਤ ਨੂੰ ਸੇਫ ਨਹੀਂ ਹੈ, ਗਲੀ 'ਚੋਂ ਲੰਘ ਨਹੀਂ ਸਕਦੀ। ਪ੍ਰੋਬਲਮ ਤਾਂ ਸਾਰੀਆਂ ਜਿਵੇਂ ਦੀ ਸੀਗੀਆਂ ਉਵੇਂ ਦੀ ਉਵੇਂ ਹੀ ਖੜੀਆਂ। ਕੰਮ ਦੱਸੋ ਕਿਹੜਾ ਕੀਤਾ? ਜੇ ਕੋਈ ਕੰਮ ਕੀ ਤੁਸੀਂ ਦੱਸ ਦੋਗੇ ਤੇ ਮੈਂ ਉਹਦੇ 'ਚ ਕੋਈ ਦੱਸ ਦੂੰਗਾ ਵੀ ਇਹਦੇ 'ਚ ਆਹ ਨੁਕਤਾ ਰਹਿ ਗਈ। ਕੰਮ ਤਾਂ ਕੋਈ ਕੀਤੇ ਨਹੀਂ, ਤੇ ਜਦੋਂ ਕੰਮ ਹੀ ਨਹੀਂ ਕੀਤੇ ਤੇ ਫਿਰ ਵੋਟਾਂ ਕਿਸ ਹਿਸਾਬ ਨਾਲ ਮੰਗ ਰਹੇ ਆ? ਜਿਸ ਹਿਸਾਬ ਨਾਲ ਇਹਨਾਂ ਨੇ ਕੰਮ ਕੀਤੇ, ਉਸ ਹਿਸਾਬ ਨਾਲ ਵੋਟ ਪੈ ਜਾਊਗੀ ਇਹਨਾਂ ਨੂੰ।
ਡਾਕਟਰ ਸੋਹਲ ਜੀ ਕਹਿੰਦੇ ਅਸੀਂ ਹਰ ਵਿਕਾਸ ਦਾ ਕੰਮ ਕਰਵਾਇਆ ਹੈ ਤੇ ਸਾਨੂੰ ਵਿਕਾਸ ਦੇ ਆਧਾਰ ਤੇ ਸਾਨੂੰ ਵੋਟ ਮਿਲਣੀ ਹੈ।
ਦੇਖ ਲੈਣਗੇ ਜੀ ਐਤਕੀ ਚੰਗੀ ਤਰ੍ਹਾਂ, ਉਹਨਾਂ ਦੀਆਂ ਅੱਖਾਂ ਖੁੱਲ ਜਾਣਗੀਆਂ ਜੀ। ਇਹ ਦਰਅਸਲ ਜੀ ਕੁਛ ਨਹੀਂ ਹੈ, ਸਟੇਜ ਪਰਫਾਰਮਰ ਨੇ ਜੀ ਆਮ ਆਦਮੀ। ਸੋਹਣਾ ਝੂਠ ਬੋਲ ਲੈਂਦੇ ਆ, ਸਟੇਜ ਆਰਟਿਸਟ ਨੇ, ਸਟੇਜ ਨੂੰ ਬੜਾ ਸੋਹਣਾ ਸੰਭਾਲ ਲੈਂਦੇ ਆ, ਸੁਪਨੇ ਸੋਹਣੇ ਦਿਖਾ ਦਿੰਦੇ ਆ। 22 ਚ ਦਿਖਾਤੇ ਲੋਕਾਂ ਨੂੰ, 3 ਸਾਲ ਹੋ ਗਏ। ਤੁਸੀਂ ਦੱਸ ਦਿਓ, ਤਰਨਤਾਰਨ ਸ਼ਹਿਰ ਛੱਡੋ, ਕਿਸੇ ਕੋਈ ਪਿੰਡ ਦੱਸ ਦਿਓ ਜਿੱਥੇ ਕਿ ਤੇ ਕੋਈ ਇੱਕ ਇੱਟ ਲਾਈ ਹੋਵੇ। ਜਿਹੜਾ ਕੰਮ ਹੋਇਆ ਨਾ ਜੀ, ਉਹ ਸਿਰਫ ਇਸ਼ਤਿਹਾਰਾਂ 'ਚ ਹੀ ਇਹਨਾਂ ਨੇ ਕੀਤਾ ਹੈਗਾ। 7-700, 9-900 ਕਰੋੜ ਰੁਪਇਆ ਖਰਚਿਆ ਬੇਫਜ਼ੂਲ, ਇੰਨੀਆਂ ਨੌਕਰੀਆਂ ਦੇਤੀਆਂ, ਇੰਨਾ ਕੰਮ ਦੇਤਾ, ਇੰਨਾ ਇਹ ਕੁਝ ਕਰਤਾ। ਦੱਸੋ, ਔਨ ਗਰਾਊਂਡ ਦੇਖੋ ਕੀ ਕੀਤਾ ਹੈਗਾ, ਔਨ ਗਰਾਊਂਡ ਦੱਸੋ ਕੀ ਕੀਤਾ ਭਾਜੀ।
ਕੈਬਨਿਟ ਮੰਤਰੀ ਤੱਕ ਪ੍ਰਚਾਰ ਕਰ ਰਹੇ ਨੇ ਵਾਰਡਾਂ ਦੇ ਵਿੱਚ, ਕਿੱਦਾਂ ਦੇਖਦੇ ਜੋ?
ਮੰਡਲੀ ਹੈ ਜੀ, ਸਟੇਜ ਆਰਟਿਸਟ ਦੀ ਮੰਡਲੀ ਹੈ ਜੀ। ਉਹ ਆਪਣਾ ਕੰਮ ਕਰੀ ਜਾ ਰਿਹਾ, ਉਹੀ ਝੂਠ ਦੇ ਦੁਆਰਾ ਦੱਸ ਰਿਹਾ। ਪਰ ਲੋਕੀ ਹੁਣ ਬੜੇ ਸਿਆਣੇ ਨੇ, ਵੋਟਰ ਆਪਣਾ ਵੋਟ ਦਾ ਹੱਕ ਦਾ ਇਸਤੇਮਾਲ ਕਰੂਗੀ ਤੇ ਇਹਨਾਂ ਦੀਆਂ ਅੱਖਾਂ ਖੁੱਲ ਜਾਣਗੀਆਂ ਐਤਕੀ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦੇ ਵਿੱਚ। ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਅਸੀਂ ਕਿੱਥੇ ਖਲੋਤੇ।
ਕਿਹੜੀ ਅਪੀਲ ਹੈ ਜਿਹੜੀ ਤੁਸੀਂ ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਕਰਨਾ ਚਾਹੋਗੇ ਕਾਂਗਰਸ ਲਈ, ਕਿ ਕਾਂਗਰਸ ਨੂੰ ਵੋਟਾਂ ਪਾਉਣ?
2017 ਦੇ ਵਿੱਚ ਜਦੋਂ ਡਾਕਟਰ ਅਗਨੀਹੋਤਰੀ ਜੀ ਐਮਐਲਏ ਸੀਗੇ ਜੀ, ਉਦੋਂ ਕਾਂਗਰਸ ਦਾ ਕੰਮ ਦੇਖ ਲਿਆ ਜਾਵੇ ਜੀ। ਕਿਸੇ ਪਿੰਡਾਂ 'ਚ ਜਾ ਕੇ ਦੇਖ ਲਓ, ਸ਼ਹਿਰ ਦਾ ਦੇਖ ਲਓ, ਬੜਾ ਉਹਨਾਂ ਨੇ ਵਿਕਾਸ ਕਰਾਇਆ ਜੀ। ਅਸੀਂ ਉਹੀ ਵਿਕਾਸ ਦੇ ਬਿਹਾਫ ਦੇ ਉੱਤੇ ਇੱਕ ਮੌਕਾ ਹੋਰ ਮੰਗਦੇ ਹਾਂ। ਠੀਕ ਹੈ, ਕੁਝ ਗਲਤੀਆਂ ਸਾਡੇ ਤੋਂ ਹੋਈਆਂ ਸੀਗੀਆਂ, ਗਲਤੀਆਂ ਨੂੰ ਮੰਨਣਾ ਵੀ ਚਾਹੀਦਾ, ਸਵੀਕਾਰਨਾ ਚਾਹੀਦਾ। ਔਰ ਸਿਆਣੇ ਕਹਿੰਦੇ ਵੀ ਇਹ ਗਲਤੀਆਂ ਨੂੰ ਮਾਫ ਕਰ ਦੇਣਾ ਚਾਹੀਦਾ, ਪਰ ਜਿਹੜਾ ਧੋਖੇਬਾਜ਼ ਹੋਵੇ ਜਾਂ ਝੂਠ ਧੋਖਾ ਦਿੱਤਾ ਹੋਵੇ, ਉਹਨੂੰ ਨਹੀਂ ਮਾਫ ਕਰਨਾ ਚਾਹੀਦਾ। ਆਮ ਆਦਮੀ ਨੇ ਜਨਤਾ ਨੂੰ ਧੋਖਾ ਦਿੱਤਾ ਹੈਗਾ, ਬੇਵਕੂਫ ਬਣਾਇਆ ਹੈਗਾ, ਇਹਨਾਂ ਨੂੰ ਲੋਕਾਂ ਨੇ ਮਾਫ ਨਹੀਂ ਕਰਨਾ। ਅਸੀਂ ਤਾਂ ਚਲੋ ਫਿਰ ਜੇ ਸਾਡੇ ਤੋਂ ਕੋਈ ਗਲਤੀ ਵੀ ਹੋਈ, ਗਲਤੀਆਂ ਦੀ ਮਾਫੀਆਂ ਮਿਲਦੀਆਂ ਹੁੰਦੀਆਂ।
ਦੇ ਵਿੱਚ ਤੁਸੀਂ ਪ੍ਰਚਾਰ ਕਰਦੇ ਪਏ ਜੋ, ਲੋਕਾਂ ਵੱਲੋਂ ਕਿਹੋ ਜਿਹਾ ਹੰਗਾਰਾ ਮਿਲਦਾ ਪਿਆ?
ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਲੋਕ ਕਹਿੰਦੇ ਵੀ ਤੁਹਾਨੂੰ 25-30 ਸਾਲ ਹੋ ਗਏ ਤੁਹਾਨੂੰ ਸੇਵਾ ਕਰਦਿਆਂ ਨੂੰ, ਐਤਕੀ ਅਸੀਂ ਮਨ ਬਣਾਇਆ ਹੋਇਆ ਵੀ ਐਤਕੀ ਸੇਵਾ ਦਾ ਮੌਕਾ ਤੁਹਾਨੂੰ ਦੇਣਾ ਵਾ। ਲੋਕੀ ਮਨ ਬਣਾ ਕੇ ਬੈਠੇ ਆ।
10 ਸਾਲ ਹੋ ਗਏ ਨੇ ਸ਼ਹਿਰ ਦੇ ਵਿੱਚ ਇਲੈਕਸ਼ਨ ਨਹੀਂ ਹੋ ਰਹੀ। 10 ਸਾਲਾਂ ਬਾਅਦ ਜਿਹੜੇ ਆ ਇਲੈਕਸ਼ਨ ਹੋਣ ਜਾ ਰਹੀ ਆ, ਕਿਹੜੇ ਇਹੋ ਜਿਹੇ ਜਿਹੜੇ ਮੁੱਖ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜਦੇ ਪਏ ਜੋ?
ਵੇਖੋ, ਇਹ ਤੇ ਜੋ ਸਾਡੀ ਸਰਕਾਰ ਮੌਕੇ ਜਿਹੜੇ ਕੰਮ ਹੋਏ ਆ, ਉਹ ਮੁੱਦਿਆਂ ਨੂੰ ਲੈ ਕੇ ਲੜ ਰਹੇ ਆ। ਬਾਕੀ ਇਹ ਸਰਕਾਰ ਨੇ ਨਾ ਤੇ ਇਹਨਾਂ ਕੋਲ ਕੋਈ ਸੀਵਰੇਜ ਸਾਫ਼ ਹੋ ਸਕਿਆ, ਨਾ ਇਹਨਾਂ ਕੋਲ ਪਾਣੀ ਤੇ ਨਾ ਇਹਨਾਂ ਕੋਲ ਲਾਈਟ। ਅੱਜ ਚੰਡੀਗੜ੍ਹ ਕਲੋਨੀ ਦਾ ਹਾਲ ਜਾ ਕੇ ਵੇਖ ਲਓ, ਹੁਣੇ ਭਾਵੇਂ ਚੱਲ ਚੱਲੋ, ਗੰਦਾ ਪਾਣੀ ਲੋਕ ਪੀ ਰਹੇ ਆ, ਮਤਲਬ ਬਹੁਤ ਨਰਕ ਭਰੀ ਜ਼ਿੰਦਗੀ ਜੀ ਰਹੇ।
ਪਰ ਹਰ ਚੈਨਲ ਤੇ ਜਦੋਂ ਵੀ ਕਿਤੇ ਸ਼ਹਿਰ ਦੇ ਵਿੱਚ ਕੋਈ ਹੁੰਦਾ ਇਹਦਾ ਉਦਘਾਟਨ ਕਰਦੇ ਨੇ, ਐਮਐਲਏ ਸਾਹਿਬ ਕਹਿੰਦੇ ਨੇ ਸ਼ਹਿਰ ਦੀ ਸੁੰਦਰਤਾ ਵਾਸਤੇ ਉੱਚ ਪੱਧਰ ਤੇ ਕੰਮ ਕੀਤੇ ਜਾ ਰਹੇ ਨੇ।
ਸੁੰਦਰਤਾ ਤੇ ਵੇਖ ਹੀ ਲਈ ਆ ਜੀ, ਕਿੰਨੀ ਗੱਪ ਮਾਰਦੇ ਆ। ਉਹ ਕੰਮ ਹੈ ਨਹੀਂ ਜੋ ਆਪਣੇ ਮਤਲਬ ਗੱਲਾਂ ਮਾਰਦੇ ਵਾ, ਇਹਨਾਂ ਗੱਲਾਂ ਦਾ ਕੜਾਹ ਜ਼ਿਆਦਾ ਬਣਾ ਰਹੇ ਆ।
ਜਦੋਂ ਤੁਸੀਂ ਘਰ ਘਰ ਜਾ ਪ੍ਰਚਾਰ ਕਰਦੇ ਜੋ, ਲੋਕ ਆਪਣਾ ਕੋਈ ਪ੍ਰੋਬਲਮਾਂ ਵੀ ਤੁਹਾਨੂੰ ਦੱਸਦੇ ਪਏ ਨੇ?
ਲੋਕਾਂ ਨੇ ਪ੍ਰੋਬਲਮ ਦੱਸਿਆ ਵਿੱਚ ਕਾਰਡ, ਆਪਣੇ ਨੀਲੇ ਕਾਰਡ ਜਿਹੜੇ ਬਣੇ ਆ ਕਣਕ ਵਾਲੇ, ਉਹ ਕੱਟੇ ਗਏ ਆ। ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਆ, ਉਹ ਇਹਨਾਂ ਕੱਟਤੀ ਆ। ਜਾ ਕੇ ਜਿਹੜੀ ਹੁਣ 5 ਕਿਲੋ ਮਿਲ ਰਹੀ, 5 ਕਿਲੋ ਵੀ ਕਿਹੜੀ, ਉਹ ਬੰਦਾ ਸਾਰੀ ਦਿਹਾੜੀ ਲਾਈਨ 'ਚ ਲੱਗੂਗਾ ਜਾਂ ਆਪਣੀ ਦਿਹਾੜੀ ਕਮਾਊਗਾ?
ਕੀ ਆਸ਼ਵਾਸਨ ਦਵਾਉਂਦੇ ਜੇ, ਕੀ ਵਿਸ਼ਵਾਸ ਦਵਾਉਂਦੇ ਜੇ ਅਗਰ ਵਾਰਡ ਵਾਸੀ ਤੁਹਾਨੂੰ ਜਿਤਾਉਂਦੇ ਨੇ ਇਸ ਵਾਰਡ ਦੇ ਵਿੱਚੋਂ?
ਵੇਖੋ ਜੀ, ਅਸੀਂ ਤਨ ਮਨ ਧਨ ਨਾਲ ਸੇਵਾ ਕਰਾਂਗੇ। ਜਿੱਦਾਂ ਪਹਿਲੇ 5 ਸਾਲ ਸੇਵਾ ਕੀਤੀ ਆ, ਹੁਣ ਵੀ ਅਗਾੜੀ ਸੇਵਾ ਕਰਾਂਗੇ। ਦੁਬਾਰਾ ਫਿਰ ਜਿੰਨੇ ਕਾਰਡ ਕੱਟੇ ਆ ਜਾਂ ਕੁਝ ਵੀ ਹੋਇਆ, ਉਹ ਅਸੀਂ ਬਣਾ ਕੇ ਦੇਵਾਂਗੇ।
ਕੀ ਅਖੀਰ ਦੇ ਵਿੱਚ ਅਪੀਲ ਕਰੋਗੇ ਆਪਣੇ ਵਾਰਡ ਵਾਸੀਆਂ ਨੂੰ ਸਰ?
ਵਾਰਡ ਵਾਸੀਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਾਂਗੇ ਕਿ ਇੱਕ ਵਾਰੀ ਮੌਕਾ ਦਿਓ। ਜੇ ਪਹਿਲੇ ਮੌਕਾ ਦਿੱਤਾ ਤੇ ਇੱਕ ਵਾਰੀ ਦੁਬਾਰਾ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਮੌਕਾ ਦਿੱਤਾ ਜਾਵੇ ਔਰ ਅਸੀਂ ਵਾਰਡ ਦੀ ਸੇਵਾ ਕਰ ਸਕੀਏ।
ਸਾਹਿਬ, ਤੁਸੀਂ ਸੁਖਦੇਵ ਸਿੰਘ ਜੀ ਦੇ ਸਪੋਰਟ 'ਚ ਪ੍ਰਚਾਰ ਕਰਨ ਆਏ ਜੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ ਨੇ ਵਾਰਡ ਨੰਬਰ 5 ਤੋਂ ਮੇਰੇ ਵੀਰ ਸੁਖਦੇਵ ਸਿੰਘ, ਜਿਸ ਨੂੰ ਸਾਰਾ ਮਹੱਲਾ ਸੁਖਦੇਵ ਸਿੰਘ ਬੂੰਦੀ ਦੇ ਨਾਂ ਨਾਲ ਜਾਣਦਾ ਵਾ, ਇਹਨਾਂ ਦੀ ਪਤਨੀ ਨੂੰ ਉਤਾਰਿਆ ਵਾ। ਦੇਖੋ ਜੀ, ਇਹ ਤਕਰੀਬਨ 18 ਤੋਂ 20 ਸਾਲ ਹੋ ਗਏ ਆ ਕਿ ਹਰ ਇੱਕ ਗਲੀ, ਹਰ ਇੱਕ ਘਰ, ਇੱਕ ਇੱਕ ਵੋਟਰ ਦੀ, ਇੱਕ ਇੱਕ ਜਿਹੜਾ ਵੀ ਆਦਮੀ ਉਹਦੀ ਗੱਲ ਸੁਣਦਾ ਵਾ, ਕਿਉਂਕਿ ਮੈਂ ਤਕਰੀਬਨ ਚੰਗੀ ਤਰ੍ਹਾਂ ਇਹਨੂੰ ਜਾਣਦਾ ਕਿ 2017 ਤੋਂ 22 ਤੱਕ ਜਦੋਂ ਸਾਡੇ ਸਵਰਗਵਾਸੀ ਡਾਕਟਰ ਧਰਮਵੀਰ ਅਗਨੀਹੋਤਰੀ ਜੀ ਐਮਐਲਏ ਸਨ ਤੇ ਇਹਨੇ ਕੋਈ ਵਾਰਡ ਦਾ ਕੰਮ ਨਹੀਂ ਰਹਿਣ ਦਿੱਤਾ। ਇਹਨੇ ਆਪਣੇ ਹੱਥੀਂ ਤਕਰੀਬਨ 12 ਤੋਂ 14 ਗਲੀਆਂ ਇਹਨੇ ਆਪਣੇ ਹੱਥੀਂ ਬਣਵਾਈਆਂ। ਕੋਈ ਲਾਈਟ ਦਾ ਕੰਮ ਨਹੀਂ ਗਾ ਇਹਨੇ ਰਹਿਣ ਦਿੱਤਾ, ਕੋਈ ਕਿਸੇ ਤਰ੍ਹਾਂ ਦਾ ਜੋ ਵੀ ਪੈਨਸ਼ਨਾਂ ਇਹਨੇ ਨਾਲ ਲਵਾਈਆਂ ਜੀ, ਕਾਰਡ ਇਹਨੇ ਬਣਵਾਏ, ਇਹਨਾਂ ਨੇ ਕਾਰਡ ਬਣਵਾਏ। ਹੁਣ ਅਸੀਂ ਜਾ ਰਹੇ ਸਾਂ ਪ੍ਰਚਾਰ ਕਰਨ ਤੇ ਪਤਾ ਨਹੀਂ ਕਿੰਨੇ ਸਾਨੂੰ ਉਲਾਂਭੇ ਮਿਲੇ ਆ ਕਿ ਸਾਡੇ ਕਾਰਡ ਕਟਵਾ ਦਿੱਤੇ ਗਏ ਆ, ਜੋ ਕਿ ਇਹ 3 ਸਾਲ ਤੋਂ ਆਮ ਪਾਰਟੀ ਨੇ ਕਾਰਡ ਕਟਵਾਏ ਆ। ਉਹਦਾ ਰਿਜ਼ਲਟ ਜਿਹੜਾ ਵਾ ਇਹਨਾਂ ਨੂੰ ਇਸ ਨਗਰ ਕੌਂਸਲ ਦੇ ਵਿੱਚ ਆਮ ਪਾਰਟੀ ਨੂੰ ਪਤਾ ਲੱਗ ਜਾਣਾ ਵਾ। ਤੇ ਇਹ ਸੁਖਦੇਵ ਸਿੰਘ ਜਿਹਨੂੰ ਬੂੰਦੀ ਆਂਦੇ ਆ, ਇਹਨਾਂ ਦੀ ਵਾਈਫ ਐਮਸੀ ਬਣੂਗੀ ਜੀ, ਕਿਉਂਕਿ ਇਹ ਬਹੁਤ ਹੀ ਮਿਹਨਤੀ ਇਨਸਾਨ ਆ ਤੇ ਅਸੀਂ ਗਏ ਆ, ਬਾਗੋ ਬਾਗ ਹੋ ਗਿਆ, ਮਨ ਖੁਸ਼ ਹੋ ਗਿਆ ਵਾ। ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਵਾ ਜੀ ਇਹਨਾਂ ਨੂੰ।
ਤੁਸੀਂ ਹਰ ਸ਼ਹਿਰ ਦੇ ਉਮੀਦਵਾਰ ਦਾ ਪ੍ਰਚਾਰ ਕਰਦੇ ਪਏ ਜੋ, ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲਦਾ ਪਿਆ ਕਾਂਗਰਸ ਪ੍ਰਤੀ?
ਲੋਕ ਦੱਸ ਰਹੇ ਆ, ਕਾਂਗਰਸ ਦੇ ਕੰਮ ਕੀਤੇ ਹੋਏ ਦੱਸ ਰਹੇ ਆ ਤੇ 3 ਸਾਲ ਦੇ ਵਿੱਚ ਜੋ ਆਮ ਪਾਰਟੀ ਨੇ ਕੰਮ ਕੀਤੇ ਆ, ਉਹ ਵੀ ਦਿਸ ਰਿਹਾ ਵਾ। ਤੁਸੀਂ ਹੁਣੇ ਸ਼ਹਿਰ ਦੀ ਸੁੰਦਰਤਾ ਬਾਰੇ ਹੁਣੇ ਤੁਸੀਂ ਗੱਲ ਕੀਤੀ ਸੀ, ਕੁਦਰਤੀ ਜਿੱਥੇ ਤੁਸੀਂ ਆਪਾਂ ਸਾਰੇ ਖੜੇ ਆ, ਮੈਂ ਕਹਾਂਗਾ ਇੱਕ ਵਾਰ ਕੈਮਰਾਮੈਨ ਵੀਰ ਇੱਧਰ ਘੁਮਾ ਕੇ ਦਿਖਾਇਓ ਜਰਾ, ਇਹਦੀ ਸੁੰਦਰਤਾ ਦੇਖਣੀ ਆ। ਸਾਹਮਣੇ ਦੇਖ ਲਓ ਸੁੰਦਰਤਾ ਜੀ, ਆਹ ਦੇਖੋ, ਕੋਈ ਇੱਥੇ ਨਿਕਲ ਸਕਦਾ ਵਾ ਬਾਹਰ?
ਉਹ ਸਾਹਮਣੇ ਲੋਹੀ ਵਾਲੇ ਬੰਨੇ ਨਿਗਾਹ ਮਾਰ।
ਇਹ ਜੋ ਸੁੰਦਰਤਾ ਜਿਹੜੀ 3 ਸਾਲ ਦੇ ਵਿੱਚ ਆਮ ਪਾਰਟੀ ਨੇ ਸ਼ਹਿਰ ਨੂੰ ਬਣਵਾਇਆ ਵਾ, ਇਸ ਪੋਜੀਸ਼ਨ ਦੇ ਵਿੱਚ ਜੋ ਆ ਇਹ ਬਿਲਕੁਲ ਵੀਰ ਇਹਨੂੰ ਤੁਸੀਂ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਸਾਰੇ ਵਾਰਡ ਵਾਸੀਆਂ ਨੂੰ, ਇਹਨੂੰ ਜਿਤਾਓ ਤੇ ਇਹੋ ਜਿਹੀ ਜਿਹੜੀ ਸੁੰਦਰਤਾ ਵਾ ਇਹ ਖਤਮ ਕਰ ਦੂਗਾ। ਇਹ ਬਿਲਕੁਲ ਕੀ ਹੁੰਦਾ ਵਾ, ਇੱਕ ਇੱਕ ਘਰ ਕਾਰਡ ਵੀ ਬਣਵਾਏਗਾ ਤੇ ਵਾਟਰ ਸਪਲਾਈ ਦਾ ਵੀ ਧਿਆਨ ਕਰੇਗਾ। ਇੱਕ ਇਹਦੇ ਵਿੱਚ ਹੋਰ ਬਹੁਤ ਜ਼ਿਆਦਾ ਪ੍ਰੋਬਲਮ, ਜਿਵੇਂ ਹੁਣੇ ਮੇਰੇ ਵੀਰ ਨੇ ਚੰਡੀਗੜ੍ਹ ਕਲੋਨੀ ਦੀ ਗੱਲ ਕੀਤੀ ਸੀ, ਸਾਡੇ ਹੁੰਦਿਆਂ ਪਾਣੀ ਬਿਲਕੁਲ ਬਹੁਤ ਵਧੀਆ ਆਉਂਦਾ ਰਿਹਾ ਵਾ, 5 ਸਾਲ ਬਿਲਕੁਲ ਵਧੀਆ ਆਉਂਦਾ ਰਿਹਾ ਜੀ।
ਬਿਲਕੁਲ ਸਾਫ਼ ਹੁੰਦਾ।
ਤੇ ਹੁਣ ਜਿਹੜਾ ਪਾਣੀ ਪੀਣ ਵਾਲਾ ਵਾ, ਉਹਦੇ ਵਿੱਚ ਹਮੇਸ਼ਾ ਹੀ ਸੀਵਰੇਜ ਦੀ ਪ੍ਰੋਬਲਮ ਆਉਂਦੀ ਰਹੀ, ਕਿਉਂਕਿ ਸੀਵਰੇਜ ਸਾਫ਼ ਨਹੀਂ ਹੋਏ ਇੱਥੋਂ ਦੀ। ਇਸ ਬਾਬਤ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਕ ਇੱਕ ਵੋਟ ਇਹਨਾਂ ਨੂੰ, ਇਹਨਾਂ ਦੀ ਧਰਮ ਪਤਨੀ ਨੂੰ ਪਾਓ ਤੇ ਇਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਬਿਠਾਓ ਜੀ।
ਠੀਕ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।